ਬਾਦਲ ਸਾਹਿਬ ਨੇ, ਸਰਨਾ ਸਾਹਿਬ ਨੇ, ਜਥੇਦਾਰ ਅਕਾਲ ਤਖਤ ਸਾਹਿਬ ਨੇ, ਗਿਆਨੀ ਹਰਪ੍ਰੀਤ ਸਿੰਘ ਜੀ ਨੇ, ਧਾਮੀ ਸਾਹਿਬ ਨੇ, ਸ਼੍ਰੋਮਣੀ ਕਮੇਟੀ ਨੇ, ਸਰਨਾ ਸਾਹਿਬ ਨੇ, ਬਾਹਰਲੇ ਸਿੱਖਾਂ ਨੇ, ਸਭ ਨੇ ਰਾਬਤਾ ਕਾਇਮ ਕੀਤਾ। ਹਰੇਕ ਨੇ ਬੜੀ ਚਿੰਤਾ ਜ਼ਾਹਰ ਕੀਤੀ ਹੈ ਕਿ ਇਹ ਨੀਤੀਆਂ ਬੀਜੇਪੀ ਦੀਆਂ ਦੇਸ਼ ਵਾਸਤੇ ਘਾਤਕ ਹੈ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਹਰਨੇਕ ਔਰ ਤੁਸੀਂ ਦੇਖ ਰਹੇ ਹੋ Punjab Tak. ਔਰ Punjab Tak ਤੇ ਇਸ ਵਕਤ ਰਾਜਸਥਾਨ ਦੇ SGPC chairman Tejinderpal Singh Timma ਸਾਡੇ ਨਾਲ ਲਾਈਵ ਆ ਚੁੱਕੇ ਨੇ ਔਰ ਗੱਲ ਕਰਾਂਗੇ ਜੋ ਤੇਜਿੰਦਰਪਾਲ ਸਿੰਘ ਟਿੰਮਾ ਉੱਤੇ ਦੇਸ਼ ਧਰੋਹ ਦਾ ਮੁਕੱਦਮਾ ਜੋ ਦੱਸਿਆ ਜਾ ਰਿਹਾ ਹੈ ਕਿ ਸਾਹਮਣੇ ਆ ਰਿਹਾ ਹੈ, ਉਸ ਦੇ ਬਾਰੇ ਤੇਜਿੰਦਰਪਾਲ ਸਿੰਘ ਟਿੰਮਾ ਜੀ ਨਾਲ ਗੱਲ ਕਰਾਂਗੇ ਔਰ ਉਹਨਾਂ ਨੂੰ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਕੇਸ ਦੀ ਸ਼ੁਰੂਆਤ ਕਿੱਦਾਂ ਹੋਈ। ਤੇਜਿੰਦਰਪਾਲ ਜੀ, Punjab Tak ਦੇ ਉੱਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਔਰ ਇਹ ਜਾਣਨਾ ਚਾਹਾਂਗੇ ਕਿ ਕੀ ਮਾਮਲਾ ਹੈ ਪੂਰਾ।
ਗੱਲ ਚੱਲੀ ਸੀਗੀ ਅੰਮ੍ਰਿਤਪਾਲ ਦੀ, ਜਿੱਥੋਂ ਇਹ ਕੇਸ ਦਰਜ ਹੋਇਆ, ਕਿਉਂਕਿ ਮੈਨੂੰ ਪਤਾ ਬੀਜੇਪੀ ਔਖੀ ਸੀਗੀ, ਇਹ ਲਗਾਤਾਰ ਕੋਸ਼ਿਸ਼ਾਂ ਕਰਦੀ ਸੀਗੀ। ਮੇਰਾ ਪਾਸਪੋਰਟ ਵੀ ਜ਼ਬਤ ਕੀਤਾ ਉਹਨਾਂ ਨੇ, ਮੇਰੀ ਐਨਆਈਏ ਜਾਂਚ ਵੀ ਉਠਾਈ, ਇਨਕਮ ਟੈਕਸ ਦੀ ਮੇਰੀ ਜਾਂਚ ਸ਼ੁਰੂ ਕੀਤੀ। ਇੱਕੋ ਦਬਾਅ ਸੀ ਵੀ ਇਹ ਵਿਰੋਧ ਛੱਡਣ ਤੇ ਬੀਜੇਪੀ ਜੁਆਇਨ ਕਰ ਲੈਣ ਤੇ ਬੀਜੇਪੀ ਨਾਲ ਰਲ ਕੇ ਚੱਲਣ। ਅਸੀਂ ਕਦੀ ਸਿਧਾਂਤਾਂ ਨਾਲ ਸਮਝੌਤਾ ਨਹੀਂ ਕੀਤਾ, ਸਾਡੀ ਸ਼ੁਰੂ ਤੋਂ ਇਹ ਸੁਭਾਅ ਰਿਹਾ ਕਿਉਂਕਿ ਬਾਬੇ ਨਾਨਕ ਦੇ ਵਾਰਸ ਹੈਗੇ ਆ ਤੇ ਕਦੇ ਵੀ ਸਿਧਾਂਤਾਂ ਸਮਝੌਤਾ ਨਹੀਂ ਕਰ ਸਕਦੇ। ਇਹ ਲੜਾਈ ਚੱਲ ਰਹੀ ਸੀਗੀ।
ਤੇਜਿੰਦਰਪਾਲ ਜੀ, ਇੱਥੇ ਮੈਂ ਇੱਕ ਮਿੰਟ ਤੁਹਾਨੂੰ ਰੋਕਣਾ ਚਾਹੂੰਗਾ।
ਹੁਣ
ਮੈਂ ਇਹ ਜਾਣਨਾ ਚਾਹੂੰਗਾ ਕਿ ਜਿਹੜਾ ਤੁਸੀਂ ਭਾਸ਼ਣ ਦਿੱਤਾ, ਜਿਸ ਭਾਸ਼ਣ ਦਾ ਜ਼ਿਕਰ ਹੋ ਰਿਹਾ, ਉਸ ਦੇ ਵਿੱਚ ਕੀ ਦੇਸ਼ ਧਰੋਹ ਬਾਰੇ ਤੁਸੀਂ ਬੋਲਿਆ?
ਉਹ ਭਾਸ਼ਣ ਅੱਜ ਹੀ ਮੇਰਾ ਵੀਡੀਓ Facebook ਤੇ ਪਈ ਹੈ। ਮੈਂ ਗੱਲ ਕਹੀ ਸੀਗੀ ਵੀ ਜਦੋਂ ਲੋਕ ਸਭਾ ਤੇ ਸ਼ਪਥ ਗ੍ਰਹਿਣ ਸਮਾਰੋਹ ਚੱਲ ਰਿਹਾ ਸੀਗਾ, ਇੱਕ ਬੀਜੇਪੀ ਦੇ ਐਮਪੀ ਨੇ ਜੈ ਹਿੰਦੂ ਰਾਸ਼ਟਰ ਦਾ ਨਾਅਰਾ ਮਾਰਿਆ ਤੇ ਬੀਜੇਪੀ ਦੇ ਜਿਹੜੇ ਐਮਪੀਆਂ ਨੇ ਤਾੜੀਆਂ ਮਾਰ ਕੇ ਮੇਜ਼ ਖੜਕਾ ਕੇ ਸਵਾਗਤ ਕੀਤਾ ਇਸ ਗੱਲ ਦਾ, ਕਿਉਂਕਿ ਭਾਰਤ ਧਰਮ ਨਿਰਪੇਖ ਦੇਸ਼ ਹੈ, ਕੋਈ ਹਿੰਦੂ ਰਾਸ਼ਟਰ ਨਹੀਂ ਹੈਗਾ। ਉਹਨਾਂ ਦੇ ਤਾੜੀਆਂ ਮਾਰਨਾ ਬੇਸਿਕਲੀ ਗਲਤ ਸੀਗਾ, ਸਿਧਾਂਤ ਤੋਂ ਡਿੱਗੀ ਗੱਲ ਸੀਗੀ। ਮੈਂ ਇੱਕ ਸਵਾਲ ਖੜਾ ਕੀਤਾ ਸੀਗਾ ਕਿ ਹੁਣ ਅੰਮ੍ਰਿਤਪਾਲ ਆ ਰਿਹਾ। ਅੰਮ੍ਰਿਤਪਾਲ ਦੇ ਆਉਣ ਤੋਂ ਪਹਿਲਾਂ ਸਪੀਕਰ ਓਮ ਬਿਰਲਾ ਜੀ ਨੇ ਇੱਕ ਨਵਾਂ ਨਿਯਮ ਜਾਰੀ ਕਰਤਾ ਵੀ ਕੋਈ ਵੀ ਬੰਦਾ ਸਹੁੰ ਚੱਕਣ ਤੋਂ ਬਾਅਦ ਕੋਈ ਨਾਅਰਾ ਨਹੀਂ ਮਾਰੂਗਾ, ਜਦ ਕਿ 546 ਚੋਂ 544 ਐਮਪੀ ਸਹੁੰ ਚੱਕ ਚੁੱਕੇ ਸੀ। ਸਿਰਫ ਦੋ ਸਾਂਸਦਾਂ ਦੀ ਸਹੁੰ ਸਮਾਰੋਹ ਤੋਂ ਪਹਿਲਾਂ ਇਹ ਨਿਯਮ ਬਣਾਇਆ ਗਿਆ। ਕਾਰਨ ਸਾਫ਼ ਸੀਗਾ, ਉਹਨਾਂ ਨੂੰ ਪਤਾ ਸੀਗਾ ਵੀ ਜਿਹੜਾ ਨਾਅਰਾ ਮਾਰਿਆ ਬੀਜੇਪੀ ਦੇ ਐਮਪੀ ਨੇ ਜੈ ਹਿੰਦੂ ਰਾਸ਼ਟਰ ਦਾ, ਉਹਦੇ ਰਿਐਕਸ਼ਨ ਵਿੱਚ ਅੰਮ੍ਰਿਤਪਾਲ ਖਾਲਿਸਤਾਨ ਦਾ ਨਾਅਰਾ ਮਾਰੂਗਾ, ਇਹ ਉਹਨਾਂ ਨੂੰ ਡਰ ਸੀਗਾ। ਤੇ ਮੈਂ ਕਿਹਾ ਵੀ ਇਹ ਡਰ ਤੁਹਾਨੂੰ ਹੋਣਾ ਚਾਹੀਦਾ ਵੀ ਹੈ, ਕਿਉਂਕਿ ਜੇ ਗੁਨਾਹ ਕਰੋਗੇ ਤੇ ਗੁਨਾਹ ਹਮੇਸ਼ਾ ਭਾਰੀ ਹੁੰਦਾ ਹੈ। ਤੁਸੀਂ ਉਹ ਗੁਨਾਹ ਨੂੰ ਛੁਪਾਉਣ ਵਾਸਤੇ ਇਹ ਨਿਯਮ ਬਣਾਏ। ਇਹਦੇ ਤਹਿਤ ਤੁਸੀਂ ਲੋਕੇ ਸਹੁੰ ਚੁਕਾਈ, ਜਿਹੜਾ ਬੰਦਾ 2 ਲੱਖ ਵੋਟਾਂ ਤੋਂ ਜਿੱਤਿਆ, ਜਿਹੜਾ ਕਿ ਇਹ ਰਿਪਰੈਜ਼ੈਂਟ ਕਰ ਰਿਹਾ ਆਪਣੇ ਇਲਾਕੇ ਨੂੰ, ਇੱਕ ਚੁਣਿਆ ਹੋਇਆ ਪ੍ਰਤੀਨਿਧੀ ਹੈ, ਉਹਨੂੰ ਤੁਸੀਂ ਇਹ ਪੇਸ਼ ਕੀਤਾ, ਕੋਈ ਵੀਡੀਓ ਵਾਇਰਲ ਨਹੀਂ ਹੋਈ, ਕੋਈ ਫੋਟੋ ਨਹੀਂ ਆਉਣ ਦਿੱਤੀ, ਨਵੇਂ ਨਿਯਮ ਬਣਾਤੇ। ਮੈਂ ਕਿਹਾ ਜੀ ਇੰਨਾ ਹੀ ਖੌਫ ਹੈ, ਫਿਰ ਤੁਸੀਂ ਘਟਨਾ ਦੇ ਨਾ ਮਾਰਿਆ ਕਰੋ। ਜੇ ਤੁਹਾਨੂੰ ਪਤਾ ਵੀ ਜਵਾਬ ਮਿਲੂਗਾ ਅੱਗੋਂ ਦੀ, ਇਹ ਕਿਹੜੀ ਬੁਜ਼ਦਿਲਾਂ ਦੀ ਕੌਮ ਹੈ ਕਿ ਜਵਾਬ ਦੇਣਾ ਜਾਣਦੀ ਹੈ, ਹਮੇਸ਼ਾ ਜਵਾਬ ਦਿੱਤਾ ਹੈ।
ਇਸੇ ਗੱਲ ਦਾ ਹੁਣ ਇੱਥੇ ਮੇਰਾ ਕੇਸ ਨਹੀਂ ਬਣਦਾ ਸੀਗਾ, ਇਸ ਗੱਲ ਤੇ ਨਹੀਂ ਬਣਦਾ ਸੀਗਾ। ਇਹਨਾਂ ਨੇ ਕੀਤਾ ਕਿ ਵੀ ਇੱਕ ਸਿੱਖ ਵਿਰੋਧੀ ਟੋਲਾ ਅਕਾਲ ਤੋਂ ਸਿੱਖ ਹੈ, ਉਹਨਾਂ ਤੋਂ ਐਪਲੀਕੇਸ਼ਨ ਲਈ, ਐਪਲੀਕੇਸ਼ਨ ਲੈ ਕੇ ਨਾਲ ਨਾਲ ਹੀ ਦੇਸ਼ਧ੍ਰੋਹ ਦਾ ਕੇਸ ਦਰਜ ਕਰਤਾ। ਤੇ ਇਸ ਗੱਲ ਦੀ ਪਰਵਾਹ ਵੀ ਨਹੀਂ ਸਾਨੂੰ ਵੀ ਸਾਡਾ ਕਿਹੜਾ ਪਹਿਲੀ ਵਾਰ ਕੇਸ ਦਰਜ ਹੋਇਆ ਜਾਂ ਪਹਿਲੀ ਵਾਰ ਜੇਲ੍ਹ ਜਾਣਾ ਹੈ। ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਇਸ ਮੁੱਦੇ ਤੇ ਦੁਨੀਆ ਭਰ ਦੇ ਸਿੱਖ ਇਕੱਠੇ ਹੋਏ, ਤਖਤਾਂ ਦੇ ਜਥੇਦਾਰ ਸਾਹਿਬਾਨ, ਅਕਾਲੀ ਦਲ, ਸ਼੍ਰੋਮਣੀ ਕਮੇਟੀ, ਦਿੱਲੀ ਕਮੇਟੀ, ਲੋਕਲ ਜਥੇਬੰਦੀਆਂ, ਈਵਨ ਕੈਨੇਡਾ ਦੇ ਸਿੱਖਾਂ ਨੇ ਜਿਹੜਾ ਮਤਾ ਪਾਸ ਕੀਤਾ ਸੀ ਯੂਐਨ 'ਚ ਗੱਲ ਚੱਕਾਂਗੇ। ਮੈਂ ਸਮਝਦਾ ਪਹਿਲੀ ਵਾਰੀ ਹੈ ਵੀ ਕਿਸੇ ਮੁੱਦੇ ਨੂੰ ਲੈ ਕੇ ਸਮੁੱਚੀ ਕੌਮ ਲਾਮਬੰਦ ਹੋਈ ਹੈ।
ਤੇਜਿੰਦਰਪਾਲ ਜੀ, ਐਸਜੀਪੀਸੀ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਵੀ ਤੁਹਾਡੇ ਪੱਖ ਦੇ ਵਿੱਚ ਆਈ ਹੈ, ਕੀ ਕਹੋਗੇ, ਕੀ ਉਧਰੋਂ ਕੀ ਤੁਹਾਨੂੰ ਸੰਦੇਸ਼ ਮਿਲਿਆ ਐਸਜੀਪੀਸੀ ਵੱਲੋਂ?
ਦੇਖੋ ਜੀ, ਸਭ ਨੂੰ ਪਤਾ ਸੀ ਵੀ ਗੱਲ ਲੜਾਈ ਸੱਚ ਦੀ ਹੈ, ਗੱਲ ਕੌਮ ਦੇ ਅਸਤਿਤਵ ਦੀ ਹੈ, ਕੌਮ ਦੇ ਕੌਮੀ ਸਵੈਮਾਨ ਦੀ ਹੈ, ਕੌਮ ਦੀ ਹੋਂਦ ਦੀ ਗੱਲ ਹੈ। ਅੱਜ ਕੋਈ ਕਿੱਦਾਂ ਕਿਸੇ ਦੀ ਕਿਰਪਾਨਾਂ ਉਤਾਰ ਸਕਦਾ ਹੈ?
Punjab ਦੀ ਬਹੁਤ ਵੱਡੀ ਪਾਰਟੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਜਿਹੜੇ ਆ ਸੁਖਬੀਰ ਸਿੰਘ ਬਾਦਲ, ਉਹ ਵੀ ਤੁਹਾਡੇ ਨਾਲ ਉਹਨਾਂ ਨੇ ਸੰਪਰਕ ਕੀਤਾ ਹੈ, ਕੀ ਕੁਝ ਗੱਲਾਂ ਹੋਈਆਂ ਤੁਹਾਡੀਆਂ ਉਹਨਾਂ ਨਾਲ, ਕੀ ਆਖਿਆ ਉਹਨਾਂ ਨੇ?
ਬਾਦਲ ਸਾਹਿਬ ਨੇ, ਸਰਨਾ ਸਾਹਿਬ ਨੇ, ਜਥੇਦਾਰ ਅਕਾਲ ਤਖਤ ਸਾਹਿਬ ਨੇ, ਗਿਆਨੀ ਹਰਪ੍ਰੀਤ ਸਿੰਘ ਜੀ ਨੇ, ਧਾਮੀ ਸਾਹਿਬ ਨੇ, ਸ਼੍ਰੋਮਣੀ ਕਮੇਟੀ ਨੇ, ਸਰਨਾ ਸਾਹਿਬ ਨੇ, ਬਾਹਰਲੇ ਸਿੱਖਾਂ ਨੇ, ਸਭ ਨੇ ਰਾਬਤਾ ਕਾਇਮ ਕੀਤਾ। ਹਰੇਕ ਨੇ ਬੜੀ ਚਿੰਤਾ ਜ਼ਾਹਰ ਕੀਤੀ ਹੈ ਵੀ ਇਹ ਨੀਤੀਆਂ ਬੀਜੇਪੀ ਦੀਆਂ ਦੇਸ਼ ਵਾਸਤੇ ਘਾਤਕ ਹੈ, ਦੇਸ਼ ਨੂੰ ਫਿਰ ਮੁਗਲ ਕਾਲ ਵੱਲ ਲੈ ਕੇ ਜਾ ਰਹੀ ਹੈ। ਤੁਸੀਂ ਪਿੱਛੇ ਸੁਣਿਆ ਹੋਊਗਾ ਅਮਿਤ ਸ਼ਾਹ ਨੇ ਪਾਰਲੀਮੈਂਟ 'ਚ ਕਿਹਾ ਸੀਗਾ ਵੀ ਜੇ ਬੰਦੀ ਸਿੰਘਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਨਹੀਂ, ਗਲਤੀ ਨਹੀਂ ਮੰਨਦੇ ਤਾਂ ਛੱਡੀਏ ਕਿਉਂ? ਕਮਾਲ ਦੀ ਗੱਲ ਹੈ, ਤੁਸੀਂ ਕਿਉਂ ਉਹਨਾਂ ਨੇ ਗਲਤੀ ਮੰਨਣ ਵਾਲੇ? ਜੇ ਉਹਨਾਂ ਨੂੰ ਸਜ਼ਾ ਹੋਈ, ਸਜ਼ਾ ਪੂਰੀ ਕਰ ਲਈ। ਕੀ ਜਿਹੜੇ ਸੀਗੇ ਬਿਲਕਿਸ ਬਾਨੋ ਦੇ ਬਲਾਤਕਾਰੀ ਸੀਗੇ, ਕੀ ਉਹਨਾਂ ਨੇ ਮਾਫੀ ਮੰਗੀ ਵੀ ਅਸੀਂ ਬਲਾਤਕਾਰ ਕੀਤਾ, ਮਾਫੀ ਮੰਗਦੇ ਤਾਂ ਛੱਡੇ, ਉਹ ਛੱਡ ਦਿੱਤੇ ਗਏ। ਇਹ ਦੇਸ਼ ਕਿੱਧਰ ਜਾ ਰਿਹਾ, ਦੇਸ਼ ਦੀ ਸੋਚ ਕਿੱਧਰ ਜਾ ਰਹੀ ਹੈ? ਸਾਡੇ ਜਿਹੜੇ ਦੇਸ਼ ਦੇ ਹੈਗੇ ਜਿਹੜੇ ਰਿਪਰੈਜ਼ੈਂਟ ਕਰ ਰਹੇ ਤੇ ਪ੍ਰਤੀਨਿਧੀ ਹੈ, ਉਹਨਾਂ ਦੀ ਸੋਚ ਕਿੱਧਰ ਜਾ ਰਹੀ ਹੈ? ਤੁਸੀਂ ਕਰ ਲਓ, ਮੈਂ ਤਾਂ ਕਹਿੰਦਾ ਟੇਬਲ ਤਾਂ ਕਰ ਲਓ ਵੀ ਮੁਗਲ ਕਾਲ 'ਚ ਤੇ ਬੀਜੇਪੀ ਦੇ ਕਾਲ 'ਚ ਫਰਕ ਕੀ ਆ? ਇੱਕੋ ਸੋਚ ਹੈ।
ਹੁਣ ਅੱਜ ਤੁਸੀਂ ਜੋਧਪੁਰ ਇਸੇ ਕੇਸ ਦੇ ਮਾਮਲੇ 'ਚ ਪਹੁੰਚੇ ਹੋ ਜਾਂ ਕੋਈ ਹੋਰ ਸਿਲਸਿਲੇ ਦੇ ਵਿੱਚ ਜੋਧਪੁਰ ਹੋ ਤੁਸੀਂ ਅੱਜ?
ਤੇ ਮੇਰਾ ਸੰਵਿਧਾਨਕ ਹੱਕ ਹੈ ਜੀ, ਉਹਦੇ ਵਾਸਤੇ ਮੈਂ ਆਪਣਾ ਜਿਹੜਾ ਹੀਲਾ ਵਸੀਲਾ ਵਰਤੂੰਗਾ। ਪਰ ਮੈਨੂੰ ਇਸ ਗੱਲ ਦਾ ਖੌਫ ਨਹੀਂ ਹੈ। ਅੱਜ ਵੀ ਮੈਂ ਆਨਲਾਈਨ ਬੈਠਾ, ਆਪਣਾ ਮੋਬਾਈਲ ਚੱਲ ਰਿਹਾ, ਮੇਰੀ ਲੋਕੇਸ਼ਨ ਟਰੇਸ ਹੋ ਰਹੀ ਹੈ, ਨਾ ਭੱਜੂਗਾ, ਨਾ ਭੱਜਣਾ ਖਤਰਾ, ਨਾ ਮੈਂ ਜੇਲ੍ਹ ਤੋਂ ਘਬਰਾਵਾਂ। ਜੇਲ੍ਹਾਂ ਦੀ ਕਾਲ ਕੋਠੜੀਆਂ, ਉੱਚੀਆਂ ਦੀਵਾਰਾਂ, ਸੰਗੀਨਾਂ, ਪੁਲਿਸ ਦਾ ਖੌਫ, ਪੁਲਿਸ ਦੀ ਕੁੱਟ, ਪੁਲਿਸ ਦੀ ਡਾਂਗਾਂ, ਲੰਮੀਆਂ ਸਜ਼ਾਵਾਂ, ਸਾਡੇ ਲਈ ਨਵੀਂ ਗੱਲ ਨਹੀਂ ਗੀ। ਬੜੀ ਛੋਟੇਰੀ ਉਮਰ 'ਚ ਮੈਂ ਸਭ ਇਹ ਭੁਗਤ ਚੁੱਕਿਆ। ਹੁਣ ਤਾਂ ਉਮਰ ਹੰਢਾ ਲਈ ਹੈ, ਉਮਰ ਦਾ ਆਖਰੀ ਪੜਾਅ ਤੇ ਬੈਠੇ ਆ, ਹੁਣ ਕਿਸ ਗੱਲ ਦਾ ਖੌਫ ਸਾਨੂੰ?